ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੇ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ ਰਹਾਉ। ਕੇਤੀ ਕੇਤੀ ਮੰਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੇ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੇ ਹੀਰ ਬਿਧਾਈਐ।
ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਪਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲਿਐ, ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਪਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲਿਐ, ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਪਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲਿਐ, ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ।
ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਵਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਵਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਵਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਵਿਧਾਈਐ। ਕਲਿਆਣ ਮਹੱਲਾ ਪੰਜਵਾਂ।
ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੇ ਕੇਤੇ ਮਾਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੇਰੈ ਹੇਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮਾਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੇਰੈ ਹੇਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੇ ਕੇਤੇ ਮਾਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੇਰੈ ਹੇਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੇ ਕੇਤੇ ਮਾਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੇ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੇ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੇ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੇ ਹੀਰ ਬਿਧਾਈਐ।
ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਪਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲਿਐ, ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਪਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲਿਐ, ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਪਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ।
ਸੁਖ ਸਮੂਹ ਕੇ ਦਾਤੇ ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ। ਸੁਖ ਸਮੂਹ ਕੇ ਦਾਤੇ ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ।
ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੇ ਕੇਤੇ ਮਾਂਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੇਰੈ ਹੇਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮਾਂਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੇਰੈ ਹੇਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੇ ਕੇਤੇ ਮਾਂਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੇਰੈ ਹੇਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੇ ਕੇਤੇ ਮਾਂਗਨ ਮੰਗੈ, ਪਾਵਨੀਆ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੇ ਹੀਰ ਬਿਧਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।